ਇਹ ਤਸਵੀਰਾਂ ਉਹਨਾਂ ਲੋਕਾਂ ਦੀਆਂ ਨੇ ਜਿਹੜੇ ਘਰ ਤੋਂ ਤਾਂ ਕੰਮ ਤੇ ਨਿਕਲ ਜਾਂਦੇ ਨੇ, ਪਰ ਰਸਤੇ ਦੇ ਵਿੱਚ ਕਈ ਵਾਰ ਉਹਨਾਂ ਨੂੰ ਇਸ ਕਰਕੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ ਕਿਉਂਕਿ ਉਹਨਾਂ ਨੂੰ ਬੱਸਾਂ ਨਹੀਂ ਮਿਲਦੀਆਂ। ਤੇ ਦੂਸਰੇ ਪਾਸੇ ਇਹ ਨੇ ਕੱਚੇ ਮੁਲਾਜ਼ਮ ਜਿਹੜੇ ਇਸ ਕਰਕੇ ਧਰਨਾ ਪ੍ਰਦਰਸ਼ਨ ਕਰਦੇ ਪਏ ਨੇ ਕਿਉਂਕਿ ਉਹਨਾਂ ਦੇ ਵੱਲੋਂ ਇਲਜ਼ਾਮ ਲੱਗੇ ਪਏ ਨੇ ਕਿ ਇੱਕ ਪਾਸੇ ਤਾਂ ਸਰਕਾਰ ਉਹਨਾਂ ਨੂੰ ਪੱਕਾ ਨਹੀਂ ਕਰਦੀ ਪਈ ਤੇ ਦੂਸਰੇ ਪਾਸੇ ਆਊਟਸੋਰਸਿੰਗ ਦੇ ਜ਼ਰੀਏ ਬਾਕੀ ਮੁਲਾਜ਼ਮਾਂ ਦੀ ਭਰਤੀ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਵੀ ਹੁਣ ਮੋਰਚਾ ਖੋਲ ਦਿੱਤਾ ਗਿਆ ਹੈ।
ਮੇਰਾ ਨਾਮ ਗੁਰਪ੍ਰੀਤ ਵੜੈਚ ਆ, ਮੈਂ ਡਿਪੂ ਜਨਰਲ ਸਕੱਤਰ ਪਨਬੱਸ PRTC contract worker union Ludhiana.
ਅੱਜ ਸਰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਸੀਗਾ ਪਰ ਕੈਂਸਲ ਹੋ ਗਿਆ, ਕੀ ਗੱਲਬਾਤ ਹੋਈ ਹੈ, ਕੀ ਕਿਹਾ ਗਿਆ?
ਦੇਖੋ, Punjab ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਇਹਨਾਂ ਨੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਬੜੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਸੀ ਤੇ ਮੁੱਖ ਮੰਤਰੀ Punjab ਵਿਧਾਨ ਸਭਾ ਦੇ ਵਿੱਚ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੇ ਸੀ ਕਿ ਆਊਟਸੋਰਸ ਜਿਹੜੀ ਹੈਗੀ ਇਹ Punjab ਦੇ ਸਾਰੇ ਵਿਭਾਗਾਂ ਚੋਂ ਖਤਮ ਕੀਤੀ ਜਾਊਗੀ। ਪਰ ਉਸ ਦੇ ਉਲਟ Punjab ਦੇ ਜਿਹੜੇ ਟਰਾਂਸਪੋਰਟ ਮਹਿਕਮਾ ਹੈਗਾ ਪੰਜਾਬ ਰੋਡਵੇਜ਼, ਇਸ ਦੇ ਵਿੱਚ ਪਤਾ ਨਹੀਂ ਤਾਂ ਮੁੱਖ ਮੰਤਰੀ Punjab ਨੂੰ ਇਸ ਬਾਰੇ ਪਤਾ ਨਹੀਂ ਆ ਜਾਂ ਟਰਾਂਸਪੋਰਟ ਮੰਤਰੀ ਨੂੰ ਪਤਾ ਨਹੀਂ ਆ। ਮੁੱਖ ਮੰਤਰੀ Punjab ਦਾਅਵਾ ਕਰਦੇ ਨੇ ਕਿ ਆਊਟਸੋਰਸ ਖਤਮ ਕੀਤੀ ਜਾਊਗੀ ਤੇ ਸਾਡੇ ਵਿਭਾਗ ਦੇ ਵਿੱਚ ਆਊਟਸੋਰਸ ਦੇ ਜ਼ਰੀਏ 28 ਡਰਾਈਵਰ ਬਿਨਾਂ ਕਿਸੇ ਟਰਾਈ ਤੋਂ, ਬਿਨਾਂ ਕਿਸੇ ਪ੍ਰਕਿਰਿਆ ਤੋਂ, ਬਿਨਾਂ ਕਿਸੇ ਟ੍ਰੇਨਿੰਗ ਤੋਂ ਨਜਾਇਜ਼ ਤਰੀਕੇ ਨਾਲ ਭਰਤੀ ਕਰਕੇ ਡਿਪੋ ਦੇ ਵਿੱਚ ਜੁਆਇਨ ਕਰਾ ਰਹੇ ਨੇ। ਉਹ ਡਰਾਈਵਰ ਜੁਆਇਨ ਕਰਨ ਦੇ ਨਾਲ ਜਿੱਥੇ ਆਮ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਹੋ ਰਿਹਾ, ਕਿਉਂਕਿ ਉਹ ਡਰਾਈਵਰਾਂ ਤੋਂ ਨਾ ਤਾਂ ਕੋਈ ਟਰਾਈ ਲਈ ਗਈ ਆ, ਨਾ ਹੀ ਉਹਨਾਂ ਨੂੰ ਕੋਈ ਟ੍ਰੇਨਿੰਗ ਦਿੱਤੀ ਗਈ ਆ। ਉਹਨਾਂ ਨੂੰ ਸਿੱਧੇ ਭਰਤੀ ਕਰਕੇ ਪੈਰਾਸ਼ੂਟ ਰਾਹੀਂ ਸਿੱਧਾ ਰੂਟ ਡਿਊਟੀਆਂ ਤੇ ਭੇਜਤਾ ਹੈਗਾ।
ਮੌਕੇ ਦਾ ਹੈਗਾ ਪਰ ਯਾਤਰੀ ਨਾਲ ਨਹੀਂ ਗੱਲ ਪਾਊਂਗਾ,
ਜਿੱਥੇ ਉਹ ਆਮ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਆ, ਉੱਥੇ ਹੀ ਸਾਡੇ ਜਿਹੜੇ ਪੁਰਾਣੇ ਕੱਚੇ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਦੇ ਹੱਕਾਂ ਤੇ ਵੀ ਕਿਤੇ ਨਾ ਕਿਤੇ ਡਾਕਾ ਮਾਰਿਆ ਜਾ ਰਿਹਾ।
ਹੈ ਤੇ ਬੱਸ ਕਰਨੀ ਪਰ ਯਾਤਰੀਆਂ ਨਾਲ ਗੱਲਬਾਤ ਨਹੀਂ ਕਰ ਪਾਊਂਗਾ। ਦੂਜੇ ਪਾਸੇ ਆ ਗਿਆ ਵਾ ਜਿਨ੍ਹਾਂ ਨੇ ਹੜਤਾਲ ਕੀਤੀ ਹੈ, ਸਟ੍ਰਾਈਕ ਕੀਤੀ ਹੈ, ਆਗੂ ਜਿਹੜੇ ਹੈਗੇ ਵਰਕਰ ਉੱਥੇ।
ਕਾਰਨ ਕੀ ਮੰਨਦੇ, ਜਿਵੇਂ ਤੁਸੀਂ ਕਹਿੰਦੇ ਹੋ ਵੀ ਬਿਨਾਂ ਮਤਲਬ ਜਿਹੜਾ ਪੈਰਾਸ਼ੂਟ ਤੋਂ ਉਤਾਰਿਆ ਜਾ ਰਿਹਾ, ਕੀ ਕਾਰਨ ਕੀ ਮੰਨਦੇ?
ਕਿੰਨੀ ਦੇਰ ਤੇ?
ਦੇਖੋ, ਪਿਛਲੀ ਸਰਕਾਰ ਜਦੋਂ ਰਾਜਾ ਵੜਿੰਗ ਜੀ ਟਰਾਂਸਪੋਰਟ ਮੰਤਰੀ ਸੀਗੇ ਉਦੋਂ ਜਿਹੜੀਆਂ 850 ਬੱਸਾਂ ਨਵੀਆਂ ਪਾਈਆਂ ਗਈਆਂ ਸੀ ਤੇ ਸਟਾਫ ਦੀ ਘਾਟ ਆ ਸਾਡੇ ਮਹਿਕਮੇ ਦੇ ਵਿੱਚ, ਇਸ ਚੀਜ਼ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ ਕਿ ਸਾਡੇ ਕੋਲ ਸਟਾਫ ਦੀ ਘਾਟ ਆ।
10:30 ਹੋਏ, ਕਰਾ ਦਿਓ, ਚਲੋ ਕਰਾ ਦਿਓ, 4 3-4 ਮਿੰਟ ਤੱਕ ਕਰਾ ਦਿਓ, ਕਰਾ ਦਿਓ।
ਪਰ ਅਸੀਂ ਕਹਿੰਦੇ ਹਾਂ ਕਿ ਜਿਹੜਾ ਤੁਸੀਂ ਸਟਾਫ ਭਰਤੀ ਕਰਨਾ ਉਹਨੂੰ ਕਿਸੇ ਪ੍ਰਕਿਰਿਆ ਦੇ ਰਾਹੀਂ ਭਰਤੀ ਕੀਤਾ ਜਾਵੇ, ਤਾਂ ਜੋ, ਕਿਉਂਕਿ 12-12 ਸਾਲ ਸਾਨੂੰ ਲਟਕਦਿਆਂ ਨੂੰ ਹੋ ਗਏ ਨੇ ਕੱਚੇ, ਹਜੇ ਤੱਕ ਸਾਡੇ ਬਾਰੇ ਸਰਕਾਰ ਕੋਈ ਫੈਸਲਾ ਨਹੀਂ ਲੈ ਸਕੀ। ਸੋ ਅਸੀਂ ਨਹੀਂ ਚਾਹੁੰਦੇ ਕਿ ਜਿਹੜੇ Punjab ਦੀ ਨੌਜਵਾਨ ਨੇ ਉਹ ਵੀ ਇਸੇ ਦਲਦਲ 'ਚ ਆ ਕੇ ਦੁਬਾਰਾ ਫਸਣ।
ਸਰ, ਕਿੰਨੀਆਂ ਬੱਸਾਂ ਅੱਜ ਬੰਦ ਹੈਗੀ ਟੋਟਲ?
ਅੱਜ Punjab ਦੀ ਜਿਹੜੀ ਪਨਬੱਸ ਦੀਆਂ ਤਕਰੀਬਨ 1900 ਬੱਸ ਆ ਗਈ, ਉਹ ਮੁਕੰਮਲ ਤੌਰ ਤੇ ਬੰਦ ਹੈ।
ਕਦੋਂ ਤੱਕ ਸਰ ਬੰਦ ਰਹਿਣਗੀਆਂ?
ਜਿੰਨਾ ਚਿਰ ਇਹ ਆਊਟਸੋਰਸ ਦੀ ਭਰਤੀ ਨੂੰ ਰੱਦ ਕਰਕੇ ਸਾਡੇ ਨਾਲ ਟੇਬਲ ਟਾਕ ਤੇ ਬਹਿ ਕੇ ਜਿਹੜੀ ਇਹ ਪ੍ਰਕਿਰਿਆ ਗਈ ਇਹਨੂੰ ਸਹੀ ਤਰੀਕੇ ਨਾਲ ਨਹੀਂ ਲਾਗੂ ਕਰਦੇ, ਓਨਾ ਚਿਰ ਤੱਕ ਡਿਪੂ ਬੰਦ ਰੱਖੇ ਜਾਣਗੇ।
ਸਰ, ਅੱਜ ਮੀਟਿੰਗ ਹੈ ਕੋਈ ਭਗਵੰਤ ਮਾਨ ਨਾਲ?
ਅੱਜ ਸ਼ਾਮ ਨੂੰ 4 ਵਜੇ ਰਵੀ ਭਗਤ ਜੀ IAS ਜਿਹੜੇ ਨੇ ਮੁੱਖ ਮੰਤਰੀ ਦੇ ਸੈਕਟਰੀ ਸਾਹਿਬ ਨੇ, ਉਹਨਾਂ ਨਾਲ ਮੀਟਿੰਗ ਤੈਅ ਹੋਈ ਆ, ਜਿਸ ਕਰਕੇ ਅੱਜ ਜਿਹੜਾ ਮੋਹਾਲੀ ਦਾ ਪ੍ਰੋਗਰਾਮ ਸੀ ਉਹ ਅਸੀਂ ਪੋਸਟਪੋਨ ਕੀਤਾ।
ठीक सर। सर, क्या नाम है?
मेरा नाम सुरेश कुमार है।
सर, कहाँ जाना है आपने?
हमने जाना है होशियारपुर।
कितना टाइम होगा सर यहाँ पर खड़े?
20, 15-20 मिनट हो गए।
तो सर, आज सरकारी बसों की हड़ताल है, लगता है परेशानियों का सामना करना पड़ेगा।
अब देखते हैं, अगर कोई बस नहीं आती तो परेशानी तो होगी।
अगर यहाँ पे कोई बस नहीं मिलती है तो परेशानी तो नेचुरली है, वहाँ भुगतना पड़ेगा।
लगता नहीं कि सर, जब मन करता है इनका पनबस वालों का हड़ताल कर देते हैं, आम लोगों को काफ़ी इसकी परेशानी हो रही है।
आम लोगों के लिए परेशानी तो होगी होगी है अगर बसें नहीं चलेंगी तो। बाकी प्रशासन को चाहिए कि जल्दी कोई भी जो मांगे इन लोगों की तो मांगे माने और।
हाँ सर।
परेशानी तो यही है कि बसों का जो इनकी मांगे हैं, इनको सरकार को पूरी करनी चाहिए, इसलिए कि जो मुसाफिर है वो परेशान ना हो। बस जो भी मेरे को हो गया आधा घंटा खड़ा है।
आपको कितना टाइम हो गया यहाँ पर खड़े? तो परेशानी तो होगी।
हाँ, परेशानी तो है ही है। जो बस में जाना वो बंद है, जिसमें नहीं जाना वो चल रही है।
बंद है, चल रही है।
ठीक है, हाँ, इसलिए सरकार को बेनती है कि इनको जो भी मांगे हैं पूरी कर ली जाए। बहुत बहुत मेहरबानी आपकी।
ਕੋਈ ਸਰਕਾਰੀ ਬੱਸ ਨਹੀਂ ਸਾਨੂੰ ਮਿਲ ਰਹੀ। ਅਸੀਂ ਬਹੁਤ ਪਰੇਸ਼ਾਨ ਹੋ ਰਹੇ ਹੈਗੇ।
ਮਾਤਾ ਜੀ, ਜਾਣਾ ਤੁਸੀਂ ਕਿੱਥੇ ਹੋ? ਕਿੱਥੇ ਜਾਣਾ?
ਜਾਣਾ ਅਸੀਂ ਗੁਰਾਏ ਉਤਰਨਾ।
ਉਤਰਨਾ। ਕਿੰਨੀ ਦੇਰ ਹੋ ਗਈ ਇੱਥੇ ਖੜੇ?
ਹਾਂਜੀ, ਬਹੁਤ ਸਾਨੂੰ ਘੰਟਾ ਹੋ ਗਿਆ ਇੱਥੇ ਖੜਿਆਂ ਨੂੰ।
ਤੇ ਲੱਗਦਾ ਨਹੀਂ ਕਿ ਲਗਾਤਾਰ ਜਿਹੜੇ ਸਰਕਾਰੀ ਬੱਸਾਂ ਚੱਲਦੇ ਨੇ, ਯਾਤਰੀ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਹਾਂ, ਪਰੇਸ਼ਾਨ ਬਹੁਤ ਹੋ ਰਹੇ ਹਾਂ ਵੀ ਜਦੋਂ ਸਾਨੂੰ ਮਿਲ ਨਹੀਂ ਰਹੀ, ਅਸੀਂ ਉੱਥੇ ਵੀ ਮਜਬੂਰੀ ਆ ਸਾਡੀ, ਅਸੀਂ ਪਹੁੰਚਣਾ ਉੱਥੇ।
Punjab ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਰਕਾਰੀ ਬੱਸਾਂ ਚੱਲਣੀਆਂ ਚਾਹੀਦੀਆਂ ਨੇ, ਮਿਲਣੀ ਚਾਹੀਦੀ ਹੈ ਟਾਈਮ ਦੇ ਟਾਈਮ।
ਮਾਤਾ ਜੀ, ਕੀ ਨਾਮ ਹੈ ਤੇ ਕਿੱਥੇ ਜਾਣਾ ਤੁਸੀਂ, ਕਿੱਥੋਂ ਆਏ ਹੋ?
ਚਰਨਜੀਤ ਕੌਰ। ਅਸੀਂ ਇੱਧਰ ਗੁਰਾਏ ਜਾਣਾ ਹੈ।
ਤੇ ਬੱਸ ਮਿਲ ਰਹੀ ਹੈ ਸਰਕਾਰੀ?
ਸਰਕਾਰੀ ਬੱਸ ਆਉਂਦੀਆਂ ਨੇ, ਸਾਨੂੰ ਚੜਾਉਂਦੇ ਨਹੀਂ, ਕਹਿੰਦੇ ਵੀ ਕਿਰਾਏ ਤਾਰਦੇ ਨਹੀਂ।
ਅੱਛਾ,
ਸਾਨੂੰ 2 ਘੰਟੇ ਹੋ ਗਏ ਇੱਥੇ ਬੈਠਿਆਂ ਨੂੰ।
ਤੇ ਲੱਗਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਤੇ ਹਾਂਜੀ, ਤੇ ਸਾਨੂੰ ਕੋਈ ਚੜਾਉਂਦੇ ਨਹੀਂ। ਅਸੀਂ ਅੱਗੇ ਵੀ ਬਹੁਤ ਜ਼ਰੂਰੀ ਪਹੁੰਚਣਾ ਟਾਈਮ ਤੇ। ਇੱਥੇ ਸਰਕਾਰੀ ਵਾਲੇ ਵੀ ਅਸੀਂ ਪਰੇਸ਼ਾਨ ਹੁੰਦੇ ਪਏ ਹਾਂ, ਕੋਈ ਚੜਾਉਂਦਾ ਨਹੀਂ ਗਾ।
ਤੇ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਇਹੋ ਹੀ ਆਖਦੇ ਆ ਵੀ ਜੇ ਤੁਸੀਂ ਐਲਾਨ ਕੀਤੇ ਨੇ ਤੇ ਫਿਰ ਹੁਣ ਸਵਾਰੀਆਂ ਨੂੰ ਚੜਾਓ, ਜਿਹੜੀਆਂ ਬਜ਼ੁਰਗਾਂ ਨੇ ਉਹ ਫਿਰ ਕਿੱਧਰ ਜਾਣ? ਉਹਨਾਂ ਤੇ ਫਿਰ ਚੜ੍ਹਨਾ ਹੀ ਹੈ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ?
ਕਿਸ਼ਨ ਕੁਮਾਰ।
ਕਿੱਥੇ ਜਾਣਾ ਤੁਸੀਂ?
ਹੁਸ਼ਿਆਰਪੁਰ।
ਕਿੰਨੀ ਦੇਰ ਹੋ ਗਈ ਇੱਥੇ ਖੜੇ?
2 ਘੰਟੇ ਹੋ ਗਏ ਆ।
ਬੱਸ ਨਹੀਂ ਮਿਲ ਰਹੀ?
ਨਾ।
ਕੀ ਦਿੱਕਤ ਆ ਰਹੀ ਹੈ?
ਆਈ ਹੜਤਾਲ ਹੈ ਰੋਡਵੇਜ਼ ਦੀ।
ਪਰੇਸ਼ਾਨੀ ਹੈ?
ਪਰੇਸ਼ਾਨੀ ਹੋਈ ਆ।
ਲੱਗਦਾ ਨਹੀਂ ਕਿ Aam Aadmi Party ਆਈ ਸੀਗੀ, ਹੁਣ ਬੱਸਾਂ ਚੱਲਦੀਆਂ ਨਹੀਂ?
ਸਾਨੂੰ ਤਾਂ ਕੋਈ ਵੀ ਸੁੱਖ ਨਹੀਂ, ਕੋਈ ਵੀ ਸਰਕਾਰ ਆ ਜੇ। ਅੱਜ ਤੱਕ 56 ਸਾਲ ਦੀ ਉਮਰ ਹੈ, ਅੱਜ ਤੱਕ ਸਾਡਾ ਵੋਟਰ ਕਾਰਡ ਨਹੀਂ ਬਣਿਆ 56 ਸਾਲ ਦੀ ਉਮਰ 'ਚ ਵੀ।
ਕੋਈ ਨਹੀਂ ਹੈ। ਕੀ ਅਪੀਲ ਕਰਨਾ ਚਾਹੋਗੇ?
ਫਿਰ ਕੀ ਕਰਨਾ ਚਾਹੀਦਾ ਜੀ? ਸਾਡੇ ਵੇਲੇ ਤਾਂ ਕੋਈ ਵੀ ਨਹੀਂ ਸਰਕਾਰ ਚੰਗੀ ਹੈਗੀ, ਨਾ ਆਮ ਨਾ ਕੋਈ ਵੀ। ਜਾਂ ਸਾਡੇ ਕੰਮ ਹੀ ਨਹੀਂ ਹੁੰਦੇ ਕੋਈ, ਆਧਾਰ ਕਾਰਡ ਵੀ ਨਾ, ਵੋਟਰ ਕਾਰਡ ਵੀ ਨਾ ਸਾਡਾ ਕੋਈ ਉਹ ਰਾਸ਼ਨ ਕਾਰਡ ਨਹੀਂ ਬਣਦਾ। ਰਾਸ਼ਨ ਕਾਰਡ ਬਿਨਾਂ ਸਾਡੀ ਕਿੰਨੀ ਇੰਸ਼ੋਰੈਂਸ ਨਹੀਂ ਬਣਦੀ, ਜਿਹੜੀ ਆ ਮੋਦੀ ਕਹਿੰਦਾ।
ਨਹੀਂ ਤਾਂ ਹੁਣ ਬੱਸ ਵਾਲੇ ਕੀ ਕਹਿ ਰਹੇ, ਕਦੋਂ ਬੱਸ ਆਊਗੀ?
ਬੱਸ ਵਾਲੇ ਕੋਈ ਨਹੀਂ, ਕੋਈ ਦੱਸਦਾ ਹੀ ਨਹੀਂ ਹੈਗਾ।
ਨਹੀਂ ਦੱਸਦਾ।
ਨਾ।
2 ਘੰਟੇ ਹੋ ਗਏ ਖੜੇ ਇੱਥੇ।
2 ਘੰਟੇ ਹੋ ਗਏ ਖੜ੍ਹੇ ਨੂੰ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।